Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਵਿਸ਼ਾ ਜਿਹੜਾ ਹੈ ਉਹ ਸਾਂਝਾ ਕਰਾਂਗੇ ਕਿ ਮ੍ਰਿਤਕ ਦਾ ਭੋਗ ਦਸ ਦਿਨਾਂ ਬਾਅਦ ਕਿਉਂ, ਜਾਂ ਦਿਨਾਂ ਦਾ ਭਰਮ ਜਿਹੜਾ ਹੈ ਉਹ ਕਿਉਂ ਨਹੀਂ ਕਰਨਾ ਚਾਹੀਦਾ। ਰਹਿਤ ਮਰਜ਼ਾਦਾ ਦੇ ਮੁਤਾਬਕ ਆਪਾਂ ਕੁਝ ਕੁ ਬੇਨਤੀਆਂ ਇੱਥੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਰਹਿਤ ਮਰਜ਼ਾਦਾ ਨੂੰ ਤੁਸੀਂ ਕਦੇ ਧਿਆਨ ਨਾਲ ਪੜ੍ਹਿਆ ਹੋਏਗਾ, ਰਹਿਤ ਮਰਜ਼ਾਦਾ ਨੂੰ ਕਦੇ ਤੁਸੀਂ ਧਿਆਨ ਦੇ ਨਾਲ ਵਿਚਾਰਿਆ ਹੋਏਗਾ। ਔਰ ਸਾਧ ਸੰਗਤ, ਰਹਿਤ ਮਰਜ਼ਾਦਾ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਦੱਸੀਆਂ ਗਈਆਂ ਨੇ। ਉਹਦਾ ਇੱਕ ਵਿਸ਼ੇਸ਼ ਕਾਰਨ ਇਹ ਵੇ ਕਿ ਬੰਦਾ ਜਿਹੜਾ ਹੈ ਉਹ ਆਪਣੇ ਮਾਰਗ ਤੋਂ ਭਟਕੇ ਨਾ, ਤੇ ਇਹਨੂੰ ਜਿਹੜਾ ਹੈ ਉਹ ਯਾਦ ਰਵੇ ਕਿ ਅਸਲ 'ਚ ਇਹਦਾ ਮਕਸਦ ਕੀ ਵੇ, ਇਹਦਾ ਅਸਲ ਦੇ ਵਿੱਚ ਮਕਸਦ ਕੀ ਹੈ। ਸਾਧ ਸੰਗਤ, ਆਪਾਂ ਕਹਿੰਦੇ ਹਾਂ ਵੀ ਸਿੱਖ, ਸਿੱਖ ਦਾ ਅਰਥ ਹੁੰਦਾ ਹੈ ਪੂਰੀ ਉਮਰ ਇਹ ਸਿੱਖਦੇ ਹੀ ਰਹਿਣਾ। ਕਦੇ ਕਿਤੋਂ ਚੰਗੀ ਚੀਜ਼ ਮਿਲੀ ਉਹਨੂੰ ਸਿੱਖ ਲਿਆ, ਜੀਵਨ ਦੇ ਵਿੱਚ ਧਾਰਨ ਕਰ ਲਿਆ, ਸਿੱਖਦੇ ਰਹਿਣਾ, ਸਿੱਖਦੇ ਰਹਿਣਾ। ਸਿੱਖ ਦਾ ਅਰਥ ਹੀ ਇਹ ਹੈ ਸਿੱਖਦੇ ਰਹਿਣਾ। ਪਿਆਰਿਓ, ਤਾਂ ਕਰਕੇ ਮੈਂ ਬੇਨਤੀਆਂ ਸਾਂਝੀਆਂ ਕਰ ਦੇਵਾਂ ਕਿ ਮ੍ਰਿਤਕ ਦਾ ਭੋਗ ਦਸ ਦਿਨਾਂ ਬਾਅਦ ਪੈਣਾ ਹੈ, ਦਸਵੇਂ ਦਿਨ ਪੈਣਾ ਚਾਹੀਦਾ ਹੈ। ਰਹਿਤ ਮਰਜ਼ਾਦਾ ਦੇ ਵਿੱਚ ਇਹ ਵੀ ਲਿਖਿਆ ਹੈ ਵੀ ਦਸ ਦਿਨਾਂ ਤੋਂ ਵੱਧ ਦਾ ਸਮਾਂ ਵੀ ਜੇ ਹੋ ਜਾਏ, ਦਿਨਾਂ ਦੀ ਜਿਹੜੀ ਹੈ ਉਹ ਹੇਰ ਫੇਰ ਨਹੀਂ ਹੋਣੀ ਚਾਹੀਦੀ। ਕੋਈ ਗੱਲ ਨਹੀਂ, ਵੱਧ ਘੱਟ ਹੋ ਜਾਣਗੇ ਤਾਂ ਵੀ ਕੋਈ ਵੱਧ ਹੋ ਜਾਣ ਕੋਈ ਗੱਲ ਨਹੀਂ, ਘੱਟ ਨਾ ਹੋਣ। ਸਾਧ ਸੰਗਤ, ਜਿਹੜਾ ਬੰਦਾ ਸਾਰੀ ਉਮਰ ਇਹ ਕਮਾਈ ਕਰ ਗਿਆ, ਜਿਹੜਾ ਬੰਦਾ ਸਾਰੀ ਉਮਰ ਇਹ ਕਮਾਈ ਕਰਕੇ ਉਹਨੇ ਆਪਣਾ ਘਰ-ਬਾਰ ਬਣਾਇਆ, ਸਭ ਕੁਝ ਬਣਾਇਆ, ਤਿਆਰ ਕੀਤਾ, ਕੀ ਉਹਨੂੰ ਦਸ ਦਿਨ ਵੀ ਅਸੀਂ ਘਰੇ ਨਹੀਂ ਰੱਖ ਸਕਦੇ, ਉਹਦੀ ਯਾਦ ਦੇ ਵਿੱਚ ਸਿਮਰਨ ਨਹੀਂ ਕਰ ਸਕਦੇ, ਬਾਣੀ ਦਾ ਪਾਠ ਨਹੀਂ ਕਰ ਸਕਦੇ? ਸੋਚੋ ਪਿਆਰਿਓ, ਆਮ ਤੌਰ 'ਤੇ ਕੀ ਹੁੰਦਾ ਅੱਜ ਕੱਲ੍ਹ ਇੱਕ ਨਵਾਂ ਹੀ ਜਿਹੜਾ ਟਰੈਂਡ ਚੱਲ ਪਿਆ, ਪੁਰਾਣੀ ਚੜ੍ਹਾਈ ਕਰ ਗਿਆ ਜੀ, ਉਹਦੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਫੁੱਲ ਚੁਗ ਲਓ ਅਤੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਕਰਾਓ, ਦੋ ਤਿੰਨ ਦਿਨਾਂ ਦੇ ਵਿੱਚ ਹੀ ਸਭ ਕੁਝ ਕਹਿੰਦੇ ਚਲੋ ਜੀ ਚਲੋ ਸਭ ਕੁਝ ਹੋ ਗਿਆ, ਠੀਕ ਹੈ ਜੀ। ਸਹਿਜ ਪਾਠ ਸਾਹਿਬ ਜਾਂ ਸ਼੍ਰੀ ਅਖੰਡ ਪਾਠ ਸਾਹਿਬ ਜਿਹੜਾ ਹੈ ਉਹ ਹੁੰਦਾ ਹੈ।
ਸਾਧ ਸੰਗਤ, ਆਮ ਤੌਰ ਤੇ ਸਾਨੂੰ ਸਹਿਜ ਪਾਠ ਸਾਹਿਬ ਜਿਹੜਾ ਹੈ ਉਹ ਪ੍ਰਕਾਸ਼ ਕਰਵਾਉਣਾ ਚਾਹੀਦਾ ਹੈ, ਆਪਣੇ ਘਰ ਦੇ ਵਿੱਚ ਕਰਵਾਉਣਾ ਚਾਹੀਦਾ ਹੈ। ਆਪ ਖੁਦ ਬੈਠ ਕੇ ਹਾਜ਼ਰੀ ਭਰੋ, ਜਿੰਨਾ ਟਾਈਮ ਹੋ ਸਕਦਾ, ਦੋ ਘੰਟੇ, ਘੰਟਾ, ਡੇਢ ਘੰਟਾ ਬੈਠ ਕੇ ਹਾਜ਼ਰੀ ਭਰੀਏ ਔਰ ਭਾਈ ਜੀ ਦੀ ਸੇਵਾ ਕਰੀਏ, ਬਾਣੀ ਨੂੰ ਸੁਣੀਏ, ਉਸ ਆਦਮੀ ਦੇ ਨਿਮਿਤ ਸੁਣੀਏ ਜੋ ਇਸ ਸੰਸਾਰ ਤੋਂ ਗਿਆ ਹੈ। ਬੇਨਤੀ ਕਰਾਂ, ਬਾਬਾ ਬੁੱਢਾ ਜੀ ਜਦੋਂ ਇਸ ਸੰਸਾਰ ਤੋਂ ਜਾਂਦੇ ਨੇ ਪਿਆਰਿਓ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਪੂਰੇ ਦਸ ਦਿਨ ਬਾਬਾ ਬੁੱਢਾ ਸਾਹਿਬ ਜੀ ਦੇ ਘਰੇ ਰਹੇ। ਕਹਿੰਦੇ ਵੀ ਭੋਗ ਜਿਹੜਾ ਹੈ ਉਹ ਦਸ ਦਿਨਾਂ ਤੇ ਪਾਵਾਂਗੇ। ਗੁਰਬਾਣੀ ਦਾ ਸਹਿਜ ਪਾਠ ਸਾਹਿਬ ਆਰੰਭ ਕੀਤਾ ਹੋਇਆ। ਕਹਿੰਦੇ ਜਿਸ ਵਿਅਕਤੀ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਇਸ ਘਰ ਨੂੰ ਬਣਾਉਣ ਦੇ ਵਿੱਚ ਲਾਈ ਹੈ, ਤੇ ਆਪਾਂ ਉਹਦੇ ਲਈ ਇੰਨਾ ਸਮਾਂ ਵੀ ਨਹੀਂ ਕੱਢ ਸਕਦੇ। ਇਸ ਕਰਕੇ ਇੰਨਾ ਕੁ ਸਮਾਂ ਤੇ ਜ਼ਰੂਰ ਚਾਹੀਦਾ ਹੈ। ਬਾਬਾ ਬੁੱਢਾ ਸਾਹਿਬ ਜੀ ਜਿਹੜੇ ਨੇ ਸੰਸਾਰ ਤੋਂ ਗਏ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਪੂਰੇ ਦਸ ਦਿਨ ਉਹਨਾਂ ਦੇ ਘਰ ਰਹੇ। ਪੂਰੇ ਦਸ ਦਿਨ ਦਾ ਜਿਹੜਾ ਹੈ ਉਹ ਸਮਾਂ ਲੱਗਿਆ। ਪੂਰੇ ਦਸ ਦਿਨ ਜਿਹੜੇ ਸੀ ਗੁਰੂ ਪਾਤਸ਼ਾਹ ਉਹਨਾਂ ਦੇ ਘਰ ਰਹੇ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਜੋ ਰਹਿਤ ਮਰਜ਼ਾਦਾ ਦੇ ਵਿੱਚ ਸਾਨੂੰ ਸਿੱਖਿਆ ਦੇ ਦਿੱਤੀ ਗਈ ਪਿਆਰਿਓ ਕਿ ਦਸ ਦਿਨਾਂ ਬਾਅਦ ਭੋਗ ਪਏ ਤੇ ਅਸੀਂ ਉਸ ਗੱਲ ਤੇ ਪੂਰੇ ਪਰਪੱਕ ਅਟਲ ਹੋਈਏ, ਸਹਿਜ ਪਾਠ ਸਾਹਿਬ ਅਸੀਂ ਘਰ ਦੇ ਵਿੱਚ ਰਖਾਈਏ। ਆਮ ਤੌਰ ਤੇ ਕੀ ਹੁੰਦਾ, ਸਾਡੇ ਜਿਹੜੇ ਲੋਕ ਨੇ ਉਹ ਕੀ ਕਰਦੇ ਨੇ ਪਿਆਰਿਓ, ਸਹਿਜ ਪਾਠ ਸਾਹਿਬ ਵੀ ਰਖਾਤਾ ਪਰ ਗੁਰੂ ਘਰ ਹੀ ਰਖਵਾਤਾ, ਉੱਥੇ ਜਾਂਦੇ ਕੋਈ ਨਹੀਂ। ਇੱਕ ਵਾਰੀ ਸਹਿਜ ਪਾਠ ਸਾਹਿਬ ਆਰੰਭ ਕਰਵਾਏ, ਉੱਦਣ ਜਾਣਗੇ ਜਿੱਦਣ ਭੋਗ ਹੋ, ਉਹ ਵੀ ਉਹਨਾਂ ਨੂੰ ਸੁਨੇਹਾ ਲਾਉਣਾ ਪੈਂਦਾ ਵੀ ਅੱਜ ਭੋਗ ਹੈ ਭਾਈ, ਕਿਤੇ ਭੁੱਲ ਨਾ ਜਾਇਓ, ਆ ਜਾਇਓ। ਕੀ ਫਾਇਦਾ ਹੋਇਆ? ਇੱਕ ਸਿਰਫ ਨਾਮ ਕਰਤਾ, ਇੱਕ ਸਿਰਫ ਖਾਨਾ ਪੂਰਤੀ ਕਰ ਵੀ ਸਹਿਜ ਪਾਠ ਸਾਹਿਬ ਕਰਵਾਇਆ ਜੀ। ਸਾਧ ਸੰਗਤ, ਫਾਇਦਾ ਤੇ ਕੋਈ ਨਹੀਂ, ਬੈਠ ਕੇ ਸੁਣਿਆ ਨਹੀਂ, ਭਾਈ ਜੀ ਨੇ ਪਾਠ ਕੀਤਾ ਨਹੀਂ ਕੀਤਾ, ਉਹ ਚਲੋ ਮਾਲਕ ਜਾਣਦਾ ਹੋਵੇ। ਤੇ ਹਾਲਾਂਕਿ ਉੱਥੇ ਕਦੇ ਗੇੜਾ ਨਹੀਂ ਮਾਰਿਆ, ਕੋਈ ਸੇਵਾ ਨਹੀਂ ਕੀਤੀ, ਕੀ ਫੈ ਕੀ ਫਲ ਮਿਲਿਆ ਉਸ ਵਿਅਕਤੀ ਨੂੰ, ਕੀ ਪਰਿਵਾਰ ਨੂੰ ਨਸੀਹਤ ਮਿਲੀ, ਸੇਧ ਮਿਲੀ, ਕੋਈ ਫਾਇਦਾ ਨਿਕਲਿਆ? ਕੋਈ ਫਾਇਦਾ ਨਹੀਂ ਨਿਕਲਿਆ। ਕੀ ਸਮਝਿਆ, ਕੀ ਕੀਤਾ ਅਸੀਂ ਨੇ, ਕੁਝ ਵੀ ਸਮਝ ਨਹੀਂ ਆਈ, ਕੁਝ ਵੀ ਪਤਾ ਨਹੀਂ ਲੱਗਿਆ। ਪਿਆਰਿਓ, ਬਾਬਾ ਜੀ ਘਰੇ ਮਹਾਰਾਜ ਲੈ ਕੇ ਆਵਾਂਗੇ, ਸੌ ਗਲਤੀਆਂ ਹੋ ਜਾਂਦੀਆਂ। ਵੀ ਗਲਤੀਆਂ ਨਾ ਕਰੋ, ਗਲਤੀਆਂ ਮਾਫ ਕਰਨ ਲਈ ਅਸੀਂ ਆਪਣੇ ਘਰ ਦੇ ਵਿੱਚ ਤੇ ਗੁਰੂ ਦੇ ਚਰਨ ਪਵਾਉਣੇ ਆ, ਵੀ ਜ਼ਰੂਰੀ ਅਸੀਂ ਗਲਤੀਆਂ ਕਰਨੀਆਂ ਹੋਰ? ਨਹੀਂ ਨਹੀਂ ਜੀ, ਘਰੇ ਤਾਂ ਫਿਰ ਇੰਨੀ ਸੁੱਚਮ ਨਹੀਂ ਰਹਿੰਦੀ ਸਾਧ ਸੰਗਤ। ਘਰੇ ਫਿਰ ਜੋ ਆਪਣੇ ਚੱਲਣਾ ਹੁੰਦਾ ਤੇ ਪ੍ਰੋਗਰਾਮ ਫਿਰ ਉਹ ਨਹੀਂ ਨਾ ਸਾਰਾ ਕੁਝ ਹੁੰਦਾ। ਇੱਕ ਥਾਂ ਅਸੀਂ ਇਹੋ ਜਿਹੇ ਵੇਖੇ ਲੋਕ ਨਾਲ ਦੇ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ, ਪਾਠ ਹੋ ਰਿਹਾ, ਵਿਆਹ ਦਾ ਪ੍ਰੋਗਰਾਮ ਸੀ, ਤੇ ਉਦੋਂ ਨਾਲ ਦੇ ਕਮਰੇ ਦੇ ਵਿੱਚ ਉਹ ਦਾਰੂ ਪੀ ਰਹੇ ਨੇ, ਬੋਤਲਾਂ ਖੋਲ੍ਹ ਰੱਖੀਆਂ ਨੇ। ਤੇ ਮੈਂ ਜਦੋਂ ਇਹ ਚੀਜ਼ ਨੂੰ ਵੇਖਿਆ, ਜਾ ਕੇ ਸਾਡੇ ਭਾਈ ਸਾਹਿਬ ਨੂੰ ਕਿਹਾ ਤੇ ਉਹਨਾਂ ਨੇ ਜਾ ਕੇ ਭਾਈ ਉਹਨਾਂ ਨੂੰ ਬੇਨਤੀ ਕੀਤੀ, ਭਾਈ ਗਲਤ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਬਾਬਾ ਜੀ ਪਾਠ ਕਰੋ, ਪਾਠ ਦਾ ਜਦੋਂ ਭੋਗ ਪੈ ਗਿਆ ਸਾਨੂੰ ਦੱਸ ਦਿਓ, ਅਸੀਂ ਮੁੰਡੇ ਭੇਜ ਦਾਂਗੇ, ਗੁਰੂ ਦਾ ਸਰੂਪ ਇੱਥੋਂ ਲੈ ਜਾਣਗੇ, ਪਰ ਇਹ ਪ੍ਰੋਗਰਾਮ ਤਾਂ ਸਾਡਾ ਜਾਰੀ ਰਹੇਗਾ। ਦੱਸੋ, ਇਹੋ ਜਿਹੇ ਲੋਕਾਂ ਦੇ ਘਰੇ ਕੀ ਗੁਰੂ ਦਾ ਸਰੂਪ ਲੈ ਕੇ ਜਾਣਾ ਵਾਜਬ ਹੈ? ਕੀ ਇਹੋ ਜਿਹੇ ਲੋਕਾਂ ਤੇ ਕਿਰਪਾ ਹੋਏਗੀ ਗੁਰੂ ਦੀ, ਜਿਹੜੇ ਗੁਰੂ ਨੂੰ ਘਰੇ ਬੁਲਾ ਕੇ ਗੁਰੂ ਦੀ ਬੇਅਦਬੀ ਕਰਦੇ ਨੇ? ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਵੀ ਉਹ ਦਸ ਦਿਨ ਜੇ ਅਸੀਂ ਘਰੇ ਆਪਣੇ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਕਰਾਂਗੇ, ਕੋਈ ਜਾਨ ਨਹੀਂ ਨਿਕਲਣ ਲੱਗੀ ਸਾਡੀ। ਨਾ ਹੀ ਕਰੋ ਵੈਸੇ ਤੇ ਵਧੀਆ, ਸਾਰਾ ਜ਼ਿੰਦਗੀ ਦੇ ਵਿੱਚੋਂ ਇਹੋ ਜਿਹਾ ਕਬਾੜਾ ਨਿਕਲ ਜਾਏਗਾ, ਜ਼ਿੰਦਗੀ ਖੁਸ਼ਹਾਲ ਬਣੇਗੀ। ਪਿਆਰਿਓ, ਦਿਨਾਂ ਦਾ ਭਰਮ ਨਾ ਕਰੋ, ਦਿਨ ਦਸ ਤੋਂ ਵੀ ਭਾਵੇਂ ਵੱਧ ਹੋ ਜਾਣ, ਦੋ ਦਿਨ ਦਸ ਦਿਨ ਉੱਤੇ ਲੰਘ ਜਾਣ, ਕੋਈ ਗੱਲ ਨਹੀਂ, ਪਰ ਪਿਆਰਿਓ ਦਾ ਇਹ ਜਿਹੜਾ ਸਹਿਜ ਪਾਠ ਸਾਹਿਬ ਹੈ ਨਾ, ਆਪ ਬੈਠ ਕੇ ਸੁਣੋ ਤੇ ਯਾਦ ਰੱਖਿਓ ਵੀ ਜਿੰਨਾ ਅਸੀਂ ਸੇਵਾ ਸਿਮਰਨ ਕਰਾਂਗੇ ਉਸ ਵਿਅਕਤੀ ਦੇ ਲਈ, ਤੇ ਜਾਂ ਫਿਰ ਅਸੀਂ ਆਪਣੇ ਆਪ ਲਈ ਹੀ ਸਮਝ ਕੇ ਕਰ ਲਈਏ, ਤੇ ਇਹ ਸਮਝ ਕੇ ਕਰ ਲਈਏ ਵੀ ਗੁਰੂ ਸਾਹਿਬ ਸਾਡੇ ਘਰੇ ਆਏ ਨੇ, ਪਾਤਸ਼ਾਹ ਜੀ ਇਹ ਮੌਕਾ ਜਿਹੜਾ ਹੈ ਅਸੀਂ ਖੁੰਝਣ ਨਹੀਂ ਦੇਣਾ, ਜਿੰਨਾ ਕੁ ਹੋਇਆ ਸੇਵਾ ਸਿਮਰਨ ਅਸੀਂ ਆਹ ਦਿਨਾਂ ਦੇ ਵਿੱਚ ਜ਼ਰੂਰ ਕਰਾਂਗੇ। ਪਿਆਰਿਓ, ਦਿਨ ਕੋਈ ਵੀ ਜਿਹੜਾ ਹੋਵੇ ਉਸ ਦਿਨ ਭੋਗ ਪਾ ਲਓ, ਜ਼ਰੂਰੀ ਨਹੀਂ ਹੁੰਦਾ ਵੀ ਅੱਜ ਡੈਥ ਹੋਈ ਹੈ, ਫਲ ਫੁੱਲ ਚੁੱਕ ਤੇ ਆਉਂਦਾ ਐਤਵਾਰ ਵਾ ਭੋਗ ਪਾ ਦਿਓ, ਛੇਤੀ ਛੇਤੀ ਕਰੋ ਜੀ, ਨਿਬੇੜਾ ਕਰ ਦਿਓ। ਨਹੀਂ, ਦਿਨ ਕੋਈ ਵੀ ਆਉਂਦਾ ਹੋਵੇ, ਇੱਕ ਅੱਧਾ ਦਿਨ ਅੱਗੇ ਪਿੱਛੇ ਕਰ ਲਓ ਵੀ ਭਾਈ ਜੀ ਕੋਈ ਗੱਲ ਨਹੀਂ, ਆਹ ਦਿਨ ਠੀਕ ਹੈ ਜੀ, ਚਲੋ ਵੈਸੇ ਭੋਗ ਪਾ ਦੇਣੇ ਜਾਂ ਦਿਨਾਂ ਦੇ ਵਿੱਚ ਸਰਬਸੰਮਤੀ ਨਾਲ ਜੋ ਹੋ ਜਾਏ। ਪਰ ਇਹ ਕਈ ਖੁੱਚ ਧੂ ਕੇ ਵੀ ਛੇਤੀ ਕਰ ਦਿਓ, ਅੱਜ ਹੀ ਕਰ ਦਿਓ ਜੀ, ਬਸ ਪਾ ਪਾ ਦਈਏ ਭੋਗ, ਤੇ ਇੱਦਾਂ ਨਾ ਕਰਿਆ ਕਰੀਏ। ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਰੁਕੀਏ, ਵਰਜੀਏ ਆਪਣੇ ਆਪ ਨੂੰ। ਸਾਧ ਸੰਗਤ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।